ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਕਰਤਾ ਜੀ ਸਪਰੇ ਦਾ ਕੰਮ ਸਟਾਰਟ। ਹੁਣ ਤੁਹਾਨੂੰ ਦਿਖਾਉਣੇ ਆਪਾਂ ਟੋਨੀ ਹੋਰਾਂ ਨੂੰ ਸਪਰੇ ਕਰਦਿਆਂ ਨੂੰ। ਲੱਗ ਰਹੇ ਨੇ ਜੀ ਮੁੰਡੇ ਕਰਨ ਸਪਰੇ।
ਖਿੱਚ।
ਖਿੱਚ
ਇਹਨੂੰ ਸਮਝਦਾ ਨਹੀਂ ਮੈਂ ਇਹਨੂੰ ਕਹਿੰਦਾ ਵੀ ਮੈਂ ਕਹਿਣਾ ਖਿੱਚ ਤਾਂ ਖਿੱਚ ਲੈਣਾ।
ਖਿੱਚ ਬਾਈ ਓਏ, ਹੋਰ ਮੁੰਡੇ ਔਖੇ ਕਰਕੇ ਨੇ ਤਾਂ
ਖਿੱਚ ਬਾਈ। ਤਜਰਬਾ ਨਹੀਂ ਹੈ, ਤਜਰਬਾ ਨਹੀਂ ਹੈ।
ਹੈ
ਇਹਨੂੰ ਕਹਿਣਾ ਵੀ ਖੇਤੀ ਛੱਡ ਦੇ,
ਹੈ ਓਏ।
ਤੇਰੇ ਵਾਸ ਦਾ ਕੰਮ ਨਹੀਂ ਹੈ। ਅੱਜ ਤਾਂ ਵਿੱਚੋਂ ਆਇਆ, ਇਹਦਾ ਬਾਹਰੇ ਖੜੇ ਦਾ ਹਾਲ ਦੇਖ ਲਾ।
ਹਾਂ, ਲੈ ਲਿਬੜ ਰਿਹਾ ਜਿਵੇਂ ਝੋਟਾ ਚੋਂ ਕੱਢਿਆ ਹੁੰਦਾ ਹੈ ਬਾਬੇ।
ਹਾਂ, ਤਜਰਬੇ ਦੀ ਘਾਟ ਆ ਯਾਰ। ਵਿੱਚੋਂ ਆ ਬਈ, ਹੁਣ ਬੜੇ ਨੇ ਵਿੱਚ।
ਜਿਆਦੇ ਖਪੀ ਜਾਂਦਾ ਹੁੰਦਾ ਹੋਈ ਹਨਾ, ਇਹਦਾ ਦੇ ਭਾਰੀ ਹੈ।
ਹਾਂ ਹਾਂ, ਪਹਿਲੇ ਹੈ ਸਰੀਰ ਚਾਹੇ ਪਾਸੇ ਵਗ ਜਾ।
ਹੂੰ ਕਹਿ ਸੁੱਕ ਮੁੱਕਾ
ਹਾਂ, ਇਹਨੂੰ ਕਹਿੰਦਾ ਰਿਸ਼ਤੇਦਾਰ ਮੋੜ ਦੇਣਗੇ। ਠੀਕ ਹੈ, ਮੋੜਨਗੇ।
ਹੈ।
ਸੋਨੀ, ਮੈਂ ਮੜਾ ਨੱਕਾ ਵਾਲ ਜਾਣਾ ਛੁੱਟ ਕੇ ਜਾਣਾ ਮੈਂ ਭਰੋ ਪਾਣੀ ਪਾਣੀ
ਇਹਨੂੰ ਕੀ ਹੋ ਗਿਆ ਦੀ ਮੋਟਰ ਜੀ ਨੂੰ?
ਆ ਟ੍ਰਾਂਸਫਾਰਮ ਯਾਰ ਤੇਲ ਕੱਢ
ਕਰ ਬੰਦ ਨੂੰ
ਕਰ ਦੇ ਓਏ। ਹਾਂਜੀ,
ਆਨੰਦ ਆ ਰਿਹਾ ਹੈ।
ਲਾਤੀ ਰੀਸ ਸਾਰਿਆਂ ਨੂੰ ਤੇ
ਜਨਮ ਦਿਨ ਹੈ ਟੋਨੀ ਦਾ।
ਤੇਰਾ। ਅੱਛਾ ਹੈ ਬਾਬੇ ਓਏ, ਜਨਮ ਦਿਨ ਵਾਲੇ ਦਿਨ ਸਟਾਰਟ ਕਰਿਆ।
ਹੋ ਗਿਆ, ਪਤਾ ਨਹੀਂ ਹੋਇਆ।
ਅੱਛਾ, ਉਹ ਤਾਂ ਹੀ ਮੈਨੂੰ ਮਿੱਠੂ ਪੁੱਛ ਰਿਹਾ ਸੀ ਹੋਣਾ, ਕਹਿੰਦਾ ਰੇ ਪਾਉਣੇ ਮਹਾਨਾ ਸਪਰੇ, ਕਹਿੰਦਾ ਜਨਮ ਦਿਨ ਮਨਾ ਰਹੇ ਹੋ ਮਹਾਨਾ।
ਕੀ ਹੋ ਗਿਆ? ਚੱਲ ਕੋਈ ਨਾ, ਓਕੇ ਨੇ ਬਾਈ। ਇੰਜੀਨੀਅਰ ਵੀ ਕਰ ਸਕਦੇ। ਹਾਂ, ਯਾਰ ਬਾਟੀਆਂ ਬਹੁਤ ਜ਼ਿਆਦਾ ਹੋ ਰਿਹਾ ਯਾਰ।
ਬਟ ਤਾਂ ਨਜਾਇਜ਼ ਹੋ ਰਿਹਾ ਬਾਬੇ।
ਖਿੱਚ ਖਿੱਚ ਕੇ ਉਤਰੂ ਉੱਥੇ।
ਆਹਾ ਓਏ ਪੁਲ
ਹੁਣ ਤਿੰਨੇ ਨਵੇਂ ਲੱਗ ਗਏ।
ਠੀਕ ਹੈ ਜੀ। ਆਓ ਦਾ ਜੋਸ਼ ਹਾਏ ਸਰ, ਹਾਏ।
ਕਿਉਂਕਿ ਮੈਂ ਸੀ।
ਰਾਜਪਾਲ ਸਿੰਘ ਕਮਾਂਡਰ ਅੱਜ ਸਾਨੂੰ ਕਮਾਂਡ ਕਰ ਰਹੇ ਨੇ।
ਹਾਂ, ਜਨਮ ਦਿਨ ਤੇ ਸਪਰੇ ਹੈ
ਜਨਮ ਤਾਂ ਲੰਘ ਗਿਆ, ਮੈਂ ਦੱਸਦਾ ਸੀ।
ਲੰਘ ਗਿਆ, ਹੁਣ ਤਾਂ ਪੰਜੀਰੀਆਂ ਪੰਜੂਰੀਆਂ ਵੰਡੀਆਂ ਗਈਆਂ।
ਹਾਂ, ਦੁੱਧ ਦੁੱਧ ਪੀਣ ਲੱਗ ਗਿਆ। ਹੁਣ ਤਾਂ ਵੀਹ ਨੂੰ ਆ ਰਿਹਾ ਤੱਕ।
ਦੁਬਾਰੇ ਕਿਹੜੇ ਦਾ?
ਹੋਰ ਇੱਧਰ
ਦਸ
ਉਹ ਠੀਕ ਹੈ, ਇਸ ਵੀ ਨੂੰ
ਹਾਂਜੀ ਹਾਂ
ਦਿਨ ਤਾਂ ਫਿਰ ਅੱਠ ਹੀ ਰਹਿ ਗਏ।
ਹਾਂ, ਬਸ ਅੱਠ ਦਿਨ ਰਹਿ ਗਏ।
ਚੱਲ
ਉਹ ਤਾਂ ਸਾਂਝਾ ਕਰਦੇ ਆ, ਸਾਂਝਾ ਕਰ ਲੈਂਦੇ
ਤੁਸੀਂ ਤਾਂ ਸਾਂਝੀ ਕਰ ਲੈਂਦੇ ਯਾਰ ਦੋ ਬਾਬਤ ਦਾ।
ਸਾਂਝਾ ਉਦੀ ਕਰਾਂ ਸੀ ਦੱਸਿਆ ਦੀ
ਹਾਂ ਹੋਰ ਤੂੰ ਚਾਰ ਦਿਨ ਬਾਅਦ ਜਾਈ, ਚਾਰ ਦਿਨ ਘਟ ਜੂ।
ਹਾਏ, ਉਹਦੇ ਟੋਨੀ ਦਾ ਢਿੱਡ ਵੱਢਾਂਗੇ ਅੱਧਾ ਤਾਂ ਉਹਦੇ ਵਿੱਚੋਂ ਨਿਕਲਿਆ ਕੁਛ ਨਾ ਕੁਛ।
ਬਾਅਦ ਨੇ ਇੱਕ ਐਂ ਕਰੀ, ਹੁਣ ਤਾਂ ਇਹ ਜਿਹੜਾ ਜੂਗਾ ਜੂਗਾ ਮਾੜਾ ਮੋਟਾ ਕੋਈ ਆ ਧੋਖਾ ਥੋੜਾ ਜਿਹੜਾ ਇਹਨਾਂ ਉੱਤੇ, ਜੇ ਤਾਂ ਮੀਂਹ ਪੈ ਗਿਆ ਫਿਰ ਤਾਂ ਜਮੀ ਸਰ ਜੂ, ਜੇ ਨਾ ਵੀ ਪਿਆ ਤਾਂ ਇਹਦੇ ਥੱਲੇ ਅੱਧਾ ਕੁ ਤਾਂ ਅੱਧਾ ਘੰਟਾ ਰੱਖਣੇ ਦੀ ਦਬਾ ਦੇ ਕੋਈ ਜੇ ਧੋਖਾ ਡਿੱਗੂਗਾ ਫਿਰ ਪਤਾ ਲੱਗ ਜੂ।
ਹਾਂਜੀ। ਹੂੰ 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 ਠੀਕ ਹੈ ਜੀ, ਠੀਕ ਹੈ ਜੀ। ਆ ਬਸ ਇੱਥੋਂ ਡੇਗ ਦਾਂਗੇ, ਡੇ ਕੇ ਦੇਵਾਂਗੇ।
ਅੱਜ ਦਾ ਦਿਨ ਤਾਂ ਅੱਜ ਦਾ ਦਿਨ ਤਾਂ ਜੇ ਕੁਛ ਕਰੀ ਨਾ ਜੋ ਅੱਜ ਦਾ ਕਰੀ ਤੇਰਾ
ਓਏ ਆ ਨਾ ਹੋਣਾ ਫੜਤਾ
ਕੀ ਹੋ ਗਿਆ ਦੀ ਪਤਾ ਨਹੀਂ ਇਹਨੂੰ, ਫੌਜ ਹੋ ਗਏ ਤੇ
ਉਹ ਤੇਲ ਕੱਢਦੀ ਮਰਦ।
ਕੱਲ ਨੂੰ
ਕੀ ਹੋ ਗਿਆ?
ਚੱਲ ਬਸ ਇਹਨਾਂ ਕੌਣ ਕਰ ਹੁਣ ਚੱਲੇ ਪਏ।
ਮੈਂ ਤਾਂ ਜਾ ਰਿਹਾ।
ਹੈ।
ਇਹ ਸੋਡਾ ਹੈ
ਇਹ ਪਾਣੀ ਰੱਖ ਲੈ, ਇੱਕ ਦਵਾਈ ਰੱਖ ਕੇ ਅੱਜ ਕਿੱਧਰ ਰੱਖ ਲਿਆ?
ਨਾ ਪਈ
ਆ ਪਈ। ਹੁਣ ਸੁਖਵਿੰਦਰ ਵੀ ਤੁਹਾਡੇ ਕਰਨੀ ਹੈ, ਕੀ ਕਰੇਗਾ?
ਪੀ ਲੈ ਜਸਦਾ
ਆਹ ਮੁੰਡਾ ਵੇਲੋਂ ਆਇਆ ਸੀਗਾ।
ਜ਼ਹਿਰੀਲੀ ਕਰਾਂਗੇ।
ਬਸ ਬਾਬੇ ਪੀ ਕੋਈ ਨਾ ਲੈ, ਤੂੰ ਤਾਂ ਉਹ ਕਿੱਡੀ ਦੂਰੋਂ ਔਖਾ ਹੋ ਰਿਹਾ। ਨਾ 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 ਚੱਕ ਦੇ ਰੇਸ, ਨਾ ਨਾ ਖਿੱਚ ਦੇ ਬਣਾ ਤਾਂ ਮੋਟਰਸਾਈਕਲ ਤੇ ਚੱਲਦੇ ਆਂ ਬਾਬੇ।
ਚੱਲੀ ਗਿਆ। ਹਾਂ
ਕੀ ਵਾਲੀ
ਸਪਰੇ ਪੰਪ
ਉਹ ਆਏ ਜੀ
ਉਹ ਬਚਾ ਲਓ ਇਹਨੂੰ, ਸਪਰੇਅ ਪੀਣ ਲੱਗ ਰਿਹਾ ਯਾਰ, ਸਪਰੇਅ ਪੀਂਦਾ ਹੈ, ਕੱਖਾਂ ਦੇ ਸਪਰੇਅ ਕਰਾ ਲਈ। ਹੋਰ
ਉਹ ਤਾਂ ਢੰਗ ਤੇ ਬਈ
ਹੈ।
ਮੰਨਦਾ ਨਹੀਂ, ਅੱਜ ਜ਼ਿਆਦੇ ਆ ਸਭ ਦਾ ਕੱਲ
ਹਾਂ
ਲੇਖਾ ਤਾਂ ਸਾਨੂੰ ਦੇਣਾ।
ਇੱਕ ਪਾਣੀ ਵਾਲੀ ਸਪਰੇਅ ਹੋ ਗਈ ਵਿਚਾਰੇ ਦੇ।
ਤਿੰਨ ਬਾਲਟੀਆਂ ਪਾਈਆਂ ਲੈ, ਢੋਲਾ ਮੁੱਕ ਗਿਆ ਉਧਰ ਤੇ, ਉਹਨਾਂ ਨਾਲ ਦਾ ਫੂਸ ਬਣੂ
ਇਹਨੂੰ ਬਥੇਰਾ ਕਹਿ ਵੀ ਸਰਾਹ ਸਰੂਦ ਖਾ ਕੇ ਵੀ ਤਿਲਕ ਲਾ ਕੇ ਬਹਿ ਜਾ ਕਿਤੇ।
ਉਹ ਢੋਲੇ ਤੇ ਮਾਰ ਦੇ, ਢੋਲੇ ਤੇ।
ਹੂੰ ਚੱਲ ਬਈ
ਇਹਨਾਂ ਨੂੰ ਤਾਂ ਅਸੀਂ ਪੰਜ ਕਿਲੋ ਡੇ ਇੱਕ ਨੱਬੇ ਮਣ ਹੋ ਜਾਂਦੀ ਆ
ਆ ਲੈ
ਤੇ ਹੋਰ ਕਾ ਇਹਦੇ ਕਰਕੇ ਹੋਣੀ ਆ। ਬਚ ਗਿਆ ਪਾਣੀ ਪੁੱਤ, ਇਹਦੀ ਮੱਕੀ ਦੇ ਕਰਕੇ ਹੋਣੀ।
ਬਸ। ਇਹ ਕਿਹੜਾ ਕੰਮ ਕਰੂ ਪਾਣੀ ਹੈ?
ਨਾ। ਥੱਲੇ ਤਾਂ ਹੈਗਾ ਜੀ ਥੱਲੇ
ਪਾਣੀ ਤਾਂ ਹੈਗਾ।
ਸਮਾਨੇ ਥੱਲੇ ਲੈ ਫੜ।
ਕਾਂ ਨੂੰ
ਅੱਛਾ ਉਹੀ ਗੱਲ ਆ, ਠੀਕ ਆ, ਸਮਝ ਗਏ। ਉੱਤੇ ਆ ਜੀਏ। ਕੰਮ ਤਾਂ ਬਹੁਤ ਕਰਦਾ, ਥੱਲੇ ਸੰਗਣੀ ਹੁੰਦੀ ਆ ਨਾ ਭਾਈ।
ਦੇਖ ਲੈ ਹੈਗਾ ਪਾਣੀ ਚ ਨਹੀਂ, ਹੋਰ ਪਾ ਦਾਂ ਥੋੜਾ ਜਿਹਾ। ਅੱਧੀ ਕੁ ਬਾਲਟੀ ਨਾਲ ਸਰ ਜੂ, ਉੱਥੇ ਬਾਲਟੀ ਨਾਲ ਸਰੂਗਾ।
ਬਾਅਦ ਨੇ ਪਹਿਲਾਂ ਮਾੜਾ ਦੇਖ ਲੈ ਲਾ ਕੇ ਪਾਣੀ ਹੋਊ ਥੱਲੇ ਦੇ।
ਇਹ ਝੱਗ ਹੀ ਬਹੁਤ ਤੇ
ਉਹ ਝੱਗ ਮਰ ਜੂ ਉੱਥੇ ਜਾਂਦੀ ਜਾਂਦੀ ਹੈ।
ਹਾਂ ਉੱਥੇ ਪਾ ਲੈ, ਉਹ ਤਾਂ ਕੀ ਹੈ,
ਪਾਉਣੀ ਬਾਲਟੀ ਜੇ ਤਾਂ
ਪਾ ਦੇ ਇੱਕ ਬਾਲਟੀ ਪਾ ਦੇ।
ਉਹ ਹੱਥਾਂ ਵਾਲੀ ਕਰ
ਜਬ ਹੈ ਨਹੀਂਗਾ ਫੇਰ ਤਾਂ ਰਹਿਣ ਦੇ,
ਹੈ
ਦੂਗਾ, ਕਿਉਂ ਪਕਾਈ ਕਰਦੇ ਹੋ?
ਜੇ ਤਾਂ ਹੈ ਨਹੀਂਗਾ।
ਉੱਥੇ ਜਾਣਗੇ।
ਹੈਗਾ ਪਾਣੀ ਦਾ ਦੇਖ,
ਐਂ ਤਾਂ ਪਾਣੀ ਤਾਂ ਹੈਗਾ ਇਹ ਚ।
ਭੈਣ ਦੀ ਦਵਾਈ ਦੇਖੀ ਕਿੱਥੇ ਤੱਕ ਅੱਧੀ ਤੱਕ ਚੜੀ ਖੜੀ ਹੈ ਝੱਗ। ਦੇਖ
ਮੈਂ ਕੱਪੜੇ ਲਿਬੜਨ ਦਾ ਲਾਲਚ ਕਰਦੇ ਮੈਂ ਤੇ ਪਰਸੋਂ
ਹੂੰ ਤੇਰੇ ਜੋਗਰੀ ਤਾਂ ਹੈਗੀ ਆ ਪਾਣੀ ਇਹ ਚ।
ਉਹ ਛੋਟੀ ਆ ਕਹਿਣ ਛੋਟੀ।
ਜਾਲੀ।
ਉਹ ਪਰਸੋਂ ਨੂੰ ਕਰੂਗਾ ਇਹ, ਕਿਵੇਂ ਪਕਾਈ ਕਰਦਾ ਨਹਾ ਧੋ ਲੋ ਉਹਦਾ ਹੁਣ।
ਦੇਖ, ਅਸੀਂ ਕੁਝ ਨਹੀਂ ਕਹਿ ਸਕਦੇ ਤੇ ਜਦੋਂ ਅਗਲੇ
ਦਵਾਈ ਪਾਊਡਰ
ਉਹ ਕੱਲ ਨੂੰ ਹੀ ਕਰ ਦੂੰ।
ਨੇ ਕਿਹਾ ਕਿਹਾ ਹੁਣ ਪਰਸੋਂ ਕਿਹਨੇ ਦੇਖੀ ਹੈ ਕੀ
ਸੁਣ ਸੁਣਨੇ ਲੱਗੇ। ਕੀ ਪਤਾ ਕੁਛ ਹੋ ਜੇ।
ਪਰਸੋਂ ਦਾ ਉਹ ਖਾਲ ਖਾਦੀ ਜਾਊ।
ਮੇਰੇ ਤਾਂ ਜਵਾਕ ਨਿਆਣਾ, ਉਹਨੂੰ ਸਪਰੇ ਦਾ ਨਹੀਂ ਪਤਾ, ਮੇਰੇ ਭਾਪੇ ਦਾ ਗੋਡਾ ਦੁਖਦਾ।
ਹੈਲੋ ਹਾਂਜੀ ਟੋਨੀ
ਕੱਖ ਹੁਣ ਸੂਆਂ ਤੋਂ ਕੱਖ ਤੁਸੀਂ ਲੈ ਕੇ ਨੇ ਸਾਨੂੰ।
ਹਾਂ, ਤੱਕ ਬਿੱਲਾ ਤੁਸੀਂ ਬਣਾ ਕੇ
ਸੁਣਿਆ ਤੂੰ
ਬਿੱਗਾ ਕੇ ਹੋ
ਲੈ
ਅੱਜ ਕਰਿਆ ਮੈਨੂੰ ਵਾਲੀ ਨੇ ਮੂੜਾ
ਬਹੁਤ
ਹਾਂ
ਆਈ ਹੁਣ ਕਰਿਆ, ਮੈਂ ਛਾੜ ਤੋਂ ਆ ਗਿਆ, ਮੁੜ ਕੇ ਕਰਿਆ ਨਹੀਂ।
ਹਾਂ,
ਝੱਗ ਮਰ ਜੂ ਭਰਾ।
ਗੁੱਜਰਾਂ ਦੇ ਮੁੰਡੇ।
ਜੇ ਕਿ ਵੇਲਾ ਹੁੰਦਾ ਸੀਗਾ ਫਿਰ ਤਾਂ ਅਸੀਂ ਉਰੀਓਂ ਲਈ।
ਤੂੰ ਵੀ ਨਾਲ ਤੀ ਛਾੜ ਦੇ, ਮੁੜ ਕੇ ਕਰਿਆ ਨਹੀਂ।
ਹਾਂ, ਕੱਕੀ ਦੇਖਣ ਆਏ ਤੇ।
ਚੱਲ ਚੱਲ ਓਏ,
ਇਹ ਕੀ ਕਾੜਾ ਜਿਹਾ ਬਣਾਈ ਜਾਂਦਾ ਓਏ?
ਇਹ ਕਿਸੇ ਇੱਕ
ਮਿਲਕ ਬਦਾਮ।
ਨਾਮ ਕੇਸਰੀ ਕੇਸਰ ਪਾ ਕੇ
ਹੂੰ
ਆ ਭੁੱਲ ਗਿਆ।
ਹੂੰ ਪਾਣੀ ਦਾ ਭਰ ਲਓ ਚਾ।
ਉਹ ਪਹਿਲਾਂ ਇੱਧਰ ਕਰੋ ਕਿ ਉੱਧਰ
ਆ ਵੀ ਹੈ ਆਏ ਗਾਂ ਜੀ।
ਹੂੰ
ਅੱਧਾ ਫਿਰ
ਖੜ ਜਾ, ਖੋਲਦਾ ਮੈਂ। ਖੜ ਜਾ ਬਾਬਾ ਨੇ ਆ ਜਾਈ।
ਉਹ ਬਾਕੀ
ਖੜ ਜਾ, ਹਜੇ ਉਹਨੂੰ ਵਗ ਜਾਣ ਦੇ ਫਿਰ। ਮੀਟਰ ਜਿਹਾ ਖੜਾ ਹੋਏ ਜਰਾ ਚੱਲੂ ਹੋਣਾ। ਕਿਹੜਾ ਜਵਾਲੇ ਨੇ ਆ ਮੂੰਹ ਤੇ ਛੱਡ ਲਈ ਦੀ ਆ, ਚੱਲ ਨਹੀਂ ਹੋ ਜਾਂਦੀ ਐ। ਭੁੱਲ ਗਿਆ ਚਲਾ ਨਾ ਆ ਹੀ ਲੀਕ ਜਾਂਦਾ ਓਏ। ਇੰਨਾ ਪਾਣੀ ਡੋਲੀ ਜਾਊ ਇਹ। ਹਟ ਗਿਆ ਨਾ। ਇਹਦੀ ਰੇਸ ਰੱਖਣੀ ਪੈਂਦੀ ਆ ਪੰਜ ਸੌ ਚਾਲੀ ਕਰਕੇ ਨਾ, ਪਹਿਲਾਂ ਹਜ਼ਾਰ ਤੇ ਚੱਲਦਾ ਸੀ। ਪੁਲੀ ਜੀ ਬਦਲਾ ਹੁੰਦੀ ਆ ਇਹਦੀ।
ਜੈ ਹਿੰਦ।
ਲੈ ਤੂੰ ਉਹਦੇ ਵਿੱਚ ਬਾਈ ਵਗ ਜਾ ਮੰਗਰਾ ਜਵਾਕ ਦੇ, ਆਪ ਤਾਂ ਉਹ ਨਹੀਂ ਬੋਲਦਾ।
ਪੰਗੇ ਆ।
ਹਾਂ ਹੋਰ ਟੋਨੀ ਵੜ ਗਿਆ ਨਹਿਰ ਚ।
ਕੀ ਹੋਈਆਂ ਨੇ ਇਹਦੀਆਂ?
ਹਾਂ ਅਸਿਆ ਚੋਰ ਜੇ ਇੰਨੇ ਕਿ ਚ ਪਈ ਹੋ ਜਾਂਦੇ ਨੇ। ਇਹ ਬਾ ਕਿੰਨਾ ਪਾਣੀ ਹੈ ਯਾਰ, ਐਂ ਚੋ ਇਹ ਆ ਹੈ ਨੇ ਓਏ ਨਾ ਬਿਨਾਂ ਨਾਲ ਖੋਲੀ ਤੋਂ ਵੀ ਖਾਸਾ ਪਾਣੀ ਜਾਂ ਚੂਈ ਜਾਂਦਾ ਇਹਦੇ ਵਿੱਚੋਂ।
ਹੋਰ ਨਹੀਂ ਸਕਦੇ।
ਹਾਂ ਫਿਰ ਇਹ ਪਾਣੀ ਕਣਕ ਕੁਣਕ ਵੇਲੇ ਕਿਵੇਂ ਕਰਦੇ ਹੋ? ਆ ਵਧੀਆ ਪਾਣੀ ਆ ਜਾਂਦਾ ਯਾਰ ਮੋਟਰ ਜਿੰਨਾ ਕਿ ਮੋਟਰ ਤੋਂ ਵੱਧ ਹੋਊ ਹੈ ਬਾਬੇ? ਮੋਟਰ ਤੋਂ ਜ਼ਿਆਦਾ ਹੈ। ਅੱਜ ਛੱਡਤਾ ਟੋਨੀ ਨੇ ਸੂਏ ਦਾ ਪਾਣੀ ਲਾਲ ਲਾਲ ਹੈ ਬਾਬੇ। ਮੇਰੇ ਹੀ ਉਹ ਪਾ ਰਿਹਾ ਹੁਣ ਤਾਂ ਤੂੰ ਤਾਕਤ ਵਾਲਾ ਪਾਣੀ ਹੈ ਜੀ। ਬਣਾ ਬਾਬੇ ਨੇ ਮੈਂ ਮੌਜ ਨਾਲ ਛੱਡ ਲਈ ਦੇ ਨਾਲ।
ਨਹੀਂ ਆ, ਇਹਦੇ ਕਰਮ ਚੜੇ ਹੁੰਦੇ ਨੇ।
ਕਹਿੰਦਾ ਤਮਾਨ ਤੋਂ ਭਾਈ ਵੋਟਾਂ ਪਾਈਆਂ ਹੋਈਆਂ ਦਾ ਫਾਇਦਾ ਲੈ ਰਿਹਾ।
ਵੋਟਾਂ ਕਰਨੇ ਬਹੁਤ ਪਾਈਆਂ ਨੇ। ਇਹਦਾ ਸਾਰੇ ਪਾਸੇ ਆ।
ਹੂੰ
ਟੱਕਣ ਦੇ ਬਾਬੇ ਉਹਨਾਂ ਦਾ।
ਟੱਕਣ ਦੀ ਦਵਾਈ ਘੋਲੀ ਆ।
ਡਾਕਟਰਾਂ ਨੇ ਨਹੀਂ ਆਉਣੀ ਟੱਕਣੇ ਨੇ।
ਹਾਂ
ਪੈ ਬਹੁਤ ਅੱਬਰ ਕੇ ਨਿਆਂ ਚ।
ਆ
ਫੁੱਲ ਇੱਕ ਕਹਿੰਦਾ ਪੈਪ ਦਸ ਆ ਸੰਜੀਤ ਦਾ ਪੈਪ ਆ ਪਾਏ ਨੇ।
ਤਾਰੀ ਇਸੇ ਨਾਲ ਤੋਂ ਰਮਾਉਂਦਾ ਹਨਾ ਉਹਨੂੰ।
ਹਾਂ ਹਾਂ ਰੇੜੀ ਨਾ ਪਾ ਦੀ
ਆ ਜਾ ਦਾ ਲੱਤਾਂ ਦਾ ਕੱਦ ਕੱਦ ਛੋਟਾ ਹੈ।
ਇਹ ਹਾਂ ਇੱਥੇ ਤੋਂ ਨਹੀਂ ਪਾ ਦੇਣਾ ਮੋੜ ਦੇ ਆਣਾ ਖਰਾਬ ਹੋ ਜੂ।
ਬਾਹਰ ਤੋੜ ਲਈ
ਚਾਰ ਸੀ ਓਏ
ਹਾਂ ਭਾਈ, ਆਹ ਉਹਦਾ ਕੰਡ ਦਾ ਪਰੇ ਕਰੋ।
ਇਹਦਾ ਉੱਪਰ ਤੋਂ ਉੱਪਰ
ਪਹਿਲਾਂ ਪਰੇ ਕਰ ਦੇਨੂੰ।
ਉਹ ਤੂੰ ਫੇਰ ਨਹੀਂ ਕਰਨਾ।
ਗਹਾਰੇ ਜੇ ਲਵਾਉਂਦੀ ਗਹਾਰੇ ਨੂੰ ਤਾਂ ਉੱਤੇ ਦੀ ਹੋ ਜੂ।
ਬੱਚੇ ਉੱਥੇ ਫੜ ਲੈ ਜਾ ਕੇ।
ਆਏ ਚੱਲ ਓਏ ਟੇਢਾ ਹੋ ਗਿਆ, ਖੜ ਜਾ, ਤਾਂ ਹੀ ਚੱਕਿਆ ਹੋਇਆ ਸੀ, ਟੇਢਾ ਹੋ ਗਿਆ, ਪਰਾਂ ਨੂੰ ਨੀ ਮੈਂ। ਚੱਲ ਓਏ ਓਏ ਅਰਸ਼ੀ, ਤਾਂ ਹੀ ਚੱਕ ਲੈ ਮਾੜਾ ਜਿਹਾ। ਬਾਬੇ ਤੁਹਾਡੀ ਓਏ, ਆਪੇ ਆਜੂ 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 ਆਜੂ।
ਉਹ ਨਾ ਹੋਈ ਜਾ ਜਾ
ਉਹ ਨਹੀਂ ਵਧੀਆ ਨਾ
ਅੱਗ ਹਾਰੇ ਜੇ ਲਵਾਉਂਦੀ ਇੰਟ ਪਾਉਣਾ ਪਊ ਓਏ। ਦੱਬ ਜੀ ਝੜ ਗਿਆ, ਕੱਢੀ ਹੋਇਆ ਕਿ ਚੱਲ ਬਸ ਉਹ ਗਹਾਰੇ ਜੇ ਲਵੇ ਜਾ ਮਾੜਾ ਜਿਹਾ।
ਮਾਲਿਆ ਪਰਬਤ ਆ ਗਿਆ।
ਹੋਰ ਜਾ ਪਰਲੇ ਪਾਸੇ ਜਾ ਦੇ, ਚੱਕ ਪੂਰੀ ਖੜਾ ਲੈ।
ਉੱਥੇ ਖੜ ਜਾ।
ਹੂੰ ਕੀ ਕਰਾਂ?
ਕਿਹੜਾ
ਅੱਛਾ
ਮੈਂ ਮੱਧਿਆ ਗਿਆ ਪਹਿਲੀ
ਕਿਉਂ ਪੇਡੇ ਦਾ ਲੱਗ ਲਈ ਓਏ। ਹਾਂ ਬਾਬੇ, ਸੌ ਰੁਪਏ ਗੱਡਾ ਹੈ।
ਰਾਉਂਡ ਅਪ ਕਰੀ ਹੋਈ ਹੈ ਬਾਈ, ਇਹ ਤੇ ਰਾਉਂਡ ਅਪ ਕਰੀ ਹੋਈ ਹੈ।
ਉਹ ਸਪਰੇਅ ਦਾ ਟਾਈਮ ਹੱਥ ਨਹੀਂ ਆ ਹਨਾ। ਵਧੀਆ, ਅਰੇ ਨਾ ਹੁਣ ਹਵਾ ਨਾ ਹੁਣ ਉਹ ਐਨ ਵਧੀਆ, ਪਾਣੀ ਦਾ ਵੀ ਫਰਕ ਪੈ ਜਾਂਦਾ।
ਬਾਕੀ ਤੇਰੇ ਲਈ ਪਈ ਹੈ ਤੇਰੇ ਨਾਲ
ਇਹ ਚ ਉਹਦੇ ਲਈ ਪਾਈ ਹੈ, ਤੇਲੇ ਵਾਲੀ ਪਾਈ ਹੈ ਬਾਬੇ, ਉੱਲੀ ਵਾਲੀ ਤਾਂ ਜ਼ਬਰਦਸਤ ਪਾਈ ਹੋਣੀ ਵਧੀਆ।
ਹੂੰ
ਚਲ
ਬਾਕੀ ਯਾਰ ਪਹਿਲੀ ਠੀਕ ਰਹਿੰਦੀ, ਫਿਰ ਟੈਕ ਹੋਈ ਤੋਂ ਕਰੇ ਨਹੀਂ ਪੈਂਦਾ।
ਹਰ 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 ਉਹ ਸਾਫ ਹੈ ਜੀ ਵਧੀਆ। ਉਹ ਵੀ ਟਾਈਮ ਤਾਂ ਹੁਣ ਉਹ ਪਲਾਨ ਪਲਾਨ ਲੋਕ ਪਾਉਣ ਲੱਗੇ।
ਪਹਿਲਾਂ ਪ੍ਰਧਾਨ ਦੀ ਸਲਾਹ ਤੀ, ਉਹ ਪ੍ਰਧਾਨ ਕੈਂਸਲ ਕਰਤੀ, ਮੈਂ ਸਪਰੇਅ ਕਰ
ਹੂੰ ਹੂੰ
ਪ੍ਰਧਾਨ ਗਾਹਾਂ ਕਣਕ ਝਟਕਾ ਮਾਰ ਦਿੰਦਾ।
ਤਿੰਨ ਹੋ ਜਾਣੀਆਂ ਸਪਰੇਹਾਂ। ਕਾਹਨੂੰ ਮਾਰਦੀ ਝੱਟ ਝੁੱਟ ਤਾਂ ਕਾਹਨੂੰ ਮਾਰ ਦਿੰਦੇ। ਚਲ ਐ ਵੀ ਆਪਦਾ ਆਪਦੀ ਸੋਚ ਹੈ, ਸਪਰੇਅ ਵਧੀਆ ਚੀਜ਼ ਹੈ।
ਆਉ ਤਾਂ ਜੋ ਆਏ ਸਰ ਵੈਰੀ ਨੇ ਹਮਲਾ ਕਰ ਦਿਆ ਹੈ।
ਹਾਂ ਇਹ ਕਿੱਧਰ ਫਿਰਦੇ ਨੇ ਓਏ? ਰੀਅਲ ਮੁੰਡਰੀ
ਮੈਂ ਸਪਰੇ ਲੱਗ ਰਹੀ ਕਰਨਾ।
ਮੈਂ ਦੇਖਦੇ ਫਿਰਦੇ ਨੇ ਉਹ।
ਹਾਂ, ਕਰ ਹੁਕਮ।
ਨਾ, ਮੈਂ ਸਪਰੇ ਕਰਨ ਲੱਗ ਰਹੀ। ਠੀਕ ਇੱਥੇ ਤਾਂ ਫੋਨ ਹੀ ਬਹੁਤ ਹੁੰਦੇ ਨੇ, ਫੋਨ ਹੀ ਬਹੁਤ ਹੁੰਦੇ ਨੇ।
ਹੈਂ, ਕਿਹਦਾ ਗਿਆ?
ਮਹਿੰਗੇ ਫੋਨ ਨੇ ਇਹ ਨਾ ਪਾਈ ਸੰਦੀਪ ਸਿੰਘ ਵਾਲਾ।
ਉਹ ਦੇਖ ਲੈ, ਅਮਰੂਦ ਨਵਾਉਣ ਲੱਗ ਰਿਹਾ ਲੈ ਕੰਮ।
ਆ ਵੀਰ, ਇੱਥੇ ਹੀ ਤੁਹਾਨੂੰ ਨਹੀਂ ਤਾਂ।
ਟੋਨੀ ਫੋਰਮੈਨ ਦੇ ਗਿਆ ਘਰ, ਕੰਜਰਾ ਕਰਤਾ ਕੰਮ।
ਹਾਂ, ਮੈਂ ਵੀ
ਤੂੰ ਕਹ ਵੀ ਟੋਨੀ ਫੋਰਮੈਨ ਦੇ ਤਾਂ ਭਾਈ। ਓ ਬਸ
ਹਾਂ, ਬਸ ਮੈਂ ਸੀਨ ਵਾਲਾ
ਆਰਾ
ਪੈਰਾਂ ਪਰ ਬੈਠ ਜਾਂਦਾ ਹੋਵੇ, ਬੈਠ ਜਾ, ਪੰਜ ਮਿੰਟ ਬੈਠ ਜਾ, ਪੰਜ ਮਿੰਟ ਬੈਠ ਰਹਿ।
ਇਹਦਾ ਕਿਹੜਾ ਫਿਰ ਕੋਈ ਗੋਡਾ ਗੋਡਾ ਗਿੱਟਾ ਦੁਖਦਾ ਹੈ, ਗਏ ਜਾਂਦਾ ਤਾਂ
ਪੱਖੇ ਥੱਲੇ ਲੱਗ ਜਾਂਦੇ ਨੇ, ਗੋਡੇ ਦੁਖਦੇ ਨੇ। ਲੈ ਆ ਸਾਲ ਤੋਂ ਉਧਰਲੇ ਪਾਸੇ ਮਰਾ ਲੈ ਸਾਲ, ਹੁਣ ਕਹੀ ਮੇਰਾ ਗੋਡਾ ਦੁਖਦਾ।
ਹੈ ਬਾਬੇ।
ਇਹ ਉਸ ਵੇਲੇ ਦੀ ਗੱਲ ਹੈ ਜਿੱਦੇ ਸਪਰੇਅ ਕਰਦੇ ਸੀ, ਉਹਦੇ ਮੇਰਾ ਗੋਡਾ ਉਤਰਿਆ ਹੋਇਆ ਸੀ।
ਹਾਂ ਬਾਬੇ, ਜਦੋਂ ਗੱਲ ਸੁਣਾਉਣ ਲੱਗੇ ਨਾ ਕੋਈ ਤੇਰਾ ਦਮ ਕਾਹਤੋਂ ਨਿਕਲ ਜਾਂਦਾ ਹੈ? ਗੱਲ ਇਹ ਬੂਰ ਚੜਦੀ ਹੁੰਦੀ ਹੁਣ
ਖੂਨ ਖੂਨ ਗਾੜੀ ਕਰ
ਪਹਿਲਾਂ ਇਹ ਜਿੱਥੇ।
ਖੂਨ ਕਰਕੇ ਗਿਆ ਇਹ ਗੱਲ ਜੇੜ ਦੇ ਮਜ਼ਾ ਬੂਰ ਚੜ ਜਾਣਾ।
ਹੋਰ
ਠੀਕ ਹੈ, ਰੇੜਾ ਚੈਂਕਾ ਤਾਂ ਕਹਿੰਦੇ ਨਹੀਂ ਨਹੀਂ ਕਰਦੇ, ਕੀ ਆਦਤ ਬਣ ਰਹੀ ਹੈ?
ਆਪ ਤਾਂ ਬਣ ਜਾਂਦੇ ਬੰਦੇ
ਨਹੀਂ ਨਹੀਂ ਕਰਦੇ।
ਨਹੀਂ ਨਹੀਂ ਕਰਦੇ।